ਇਹਨੇ ਸ਼ੋਅ ਅਨਾਉਂਸ ਕੀਤਾ ਹੋਇਆ ਸੀ 5 ਜੂਨ ਦਾ। ਆਪਦੇ ਮਰਨ ਤੋਂ 6-7 ਦਿਨ ਬਾਅਦ ਇਹਦਾ 5 ਜੂਨ ਨੂੰ ਸ਼ੋਅ ਸੀਗਾ ਦਿੱਲੀ 'ਚ, ਠੀਕ ਹੈ। 5 ਜੂਨ ਨੂੰ ਕੀ ਹੁੰਦਾ ਯਾਦ ਹੈ? ਘੱਲੂਘਾਰਾ। ਇਹਨੂੰ ਕਾਹਲੀ ਨਾਲ ਮਾਰਨ ਦਾ ਵੀ ਸਾਡਾ ਇੱਕ ਇਹ ਵੀ ਕਾਰਨ ਸੀਗਾ, ਕਿਉਂਕਿ ਇਹਨੇ ਉਦੋਂ ਬਾਅਦ 'ਚ ਉਹ ਸ਼ੋਅ ਕਰਕੇ ਵਰਲਡ ਟੂਰ ਤੇ ਚਲੇ ਜਾਣਾ ਸੀ। ਮੈਨੂੰ ਐ ਸੀ ਪਤਾ ਨਹੀਂ ਕਦੋਂ ਹੱਥ ਆਉਣਾ ਇਹਨੇ, ਕਦੋਂ ਨਹੀਂ ਆਉਣਾ, ਠੀਕ ਹੈ। ਨਾਲੇ ਇਹਨੂੰ ਅਸੀਂ ਸ਼ੋਅ ਨਹੀਂ ਸੀ ਲਾਉਣਾ ਚਾਹੁੰਦੇ। ਉਹ ਜੇ ਸ਼ੋਅ ਲੱਗ ਜਾਂਦਾ 5 ਜੂਨ ਨੂੰ ਦਿੱਲੀ ਜਾ ਕੇ, ਉੱਥੇ ਹਜ਼ਾਰਾਂ ਮੁੰਡੇ ਕੁੜੀਆਂ, ਬਹੁਤੇ ਵਿੱਚੋਂ ਜਿਹੜੇ ਸਿੱਖ ਹੋਣੇ ਸੀ, ਉਹ ਸ਼ਰਾਬ ਪੀ ਕੇ ਉੱਥੇ ਨੱਚਣ, ਠੀਕ ਹੈ। ਇਦੂੰ ਵੱਡੀ ਕੌਮ ਵਾਸਤੇ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ ਹੋ ਸਕਦੀ ਸੀ। ਤੇ ਇਹਨੂੰ ਨਾ ਮਾਰਦਾ ਤੇ ਇਹਨੇ 5 ਤਰੀਕ ਨੂੰ ਸਾਰੀ ਕੌਮ ਦੀ ਬੇਇੱਜ਼ਤੀ ਕਰਾਉਣੀ ਸੀ ਉੱਥੇ। ਜਿਹੜਾ ਉਮਰਾ ਨੰਗਲ ਨੂੰ ਜਾ ਕੇ ਉੱਥੇ ਉਮਰਾ ਨੰਗਲ ਪਿੰਡ 'ਚ ਆਂਹਦਾ ਸੀ ਵੀ ਉਮਰਾ ਨੰਗਲ ਸਾਹਿਬ, ਅਖਾੜੇ ਤੁਸੀਂ ਬਹੁਤ ਲਵਾਏ ਹੋਣੇ ਆ, ਪਰ ਜਿਹੜਾ ਅਖਾੜਾ ਅੱਜ ਮੈਂ ਤੁਹਾਡੇ ਕਰਕੇ ਲਾਊਂਗਾ, ਇਹ ਦੁਨੀਆ ਯਾਦ ਰੱਖੂਗੀ। ਤੇ ਉੱਥੇ ਸ਼ਰਾਬ ਪੀ ਕੇ ਇਹ ਉਮਰਾ ਨੰਗਲ ਨਾਲ ਜੱਫੀਆਂ ਪਾ ਪਾ ਸਟੇਜਾਂ ਤੇ ਨੱਚਦਾ ਸੀ ਉਹ।
ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੀ ਸਕਰੀਨ ਤੇ ਹੈ। ਗੈਂਗਸਟਰ ਗੋਲਡੀ ਬਰਾੜ ਨੇ ਦੁਬਾਰੇ ਆਪਣਾ ਇੱਕ ਆਡੀਓ ਕਲਿੱਪ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ 29 ਮਈ ਦਾ ਦਿਨ ਹੀ ਅਸੀਂ ਕਿਉਂ ਚੁਣਿਆ ਸੀ ਸਿੱਧੂ ਮੂਸੇਵਾਲੇ ਨੂੰ ਮਾਰਨ ਦੇ ਲਈ। ਬਿਲਕੁਲ ਤੁਸੀਂ ਸਹੀ ਸੁਣਿਆ, ਗੈਂਗਸਟਰ ਗੋਲਡੀ ਬਰਾੜ ਨੇ ਇਸ ਕਲਿੱਪ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਸਿੱਧੂ ਮੂਸੇਵਾਲੇ ਨੂੰ 29 ਮਈ 2022 ਨੂੰ ਹੀ ਅਸੀਂ ਕਿਉਂ ਮਾਰਿਆ। 29 ਮਈ ਤੋਂ ਬਾਅਦ 5 ਜੂਨ ਨੂੰ ਸਿੱਧੂ ਮੂਸੇਵਾਲੇ ਦਾ ਇੱਕ ਬਹੁਤ ਵੱਡਾ ਸ਼ੋਅ ਦਿੱਲੀ ਦੇ ਵਿੱਚ ਹੋਣਾ ਸੀ ਔਰ ਸਭ ਨੂੰ ਪਤਾ ਹੈ ਪੰਜਾਬੀ ਸਿੱਖ ਕੌਮ ਵਾਸਤੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਕਿਸ ਤਰੀਕੇ ਦੇ ਦਿਨ ਚੱਲਦੇ ਆ। ਪੰਜਾਬੀ ਸਿੱਖ ਕੌਮ ਦੇ ਉੱਤੇ ਕਿੱਡਾ ਵੱਡਾ ਇੱਕ ਦੁਖਾਂਤ, ਇੱਕ ਦੁੱਖਾਂ ਦਾ ਪਹਾੜ ਡਿੱਗਿਆ ਸੀ, ਆਪਰੇਸ਼ਨ ਬਲੂ ਸਟਾਰ ਹੋਇਆ ਸੀ। ਪਰ ਸਿੱਧੂ ਮੂਸੇਵਾਲਾ 5 ਜੂਨ ਨੂੰ ਦਿੱਲੀ ਦੇ ਵਿੱਚ ਇੱਕ ਸ਼ੋਅ ਕਰਨਾ ਚਾਹੁੰਦਾ ਸੀ। ਸੋ ਅਸੀਂ ਇਸੇ ਕਰਕੇ 29 ਮਈ ਨੂੰ ਹੀ ਸਿੱਧੂ ਮੂਸੇਵਾਲੇ ਨੂੰ ਮਾਰਿਆ ਤਾਂ ਕਿ ਇਹ 5 ਜੂਨ ਵਾਲਾ ਸ਼ੋਅ ਨਾ ਕਰ ਸਕੇ, ਜਿਸ ਦੇ ਵਿੱਚ ਪੂਰੇ ਪੰਜਾਬੀਆਂ ਦੀ ਨੀਵੀਂ ਇਸ ਨੇ ਪਵਾ ਦੇਣੀ ਸੀ, ਕਿਉਂਕਿ ਇਸ ਨੂੰ ਪੈਸੇ ਦੇ ਹੰਕਾਰ ਦੇ ਵਿੱਚ ਪਤਾ ਨਹੀਂ ਲੱਗ ਰਿਹਾ ਸੀਗਾ ਔਰ ਲੋਕਾਂ ਨੇ ਬਹੁਤ ਵਿਰੋਧ ਕੀਤਾ ਸੀ ਇਸ ਦਾ ਕਿ 5 ਜੂਨ ਵਾਲਾ ਸ਼ੋਅ ਜਿਹੜਾ ਤੁਸੀਂ ਨਾ ਕਰੋ, ਕੈਂਸਲ ਕਰ ਦਿਓ, ਇਹ ਸਿੱਖ ਕੌਮ ਦੇ ਲਈ ਇਹ ਦਿਨ ਵਧੀਆ ਨਹੀਂ ਹੈ, ਜਸ਼ਨ ਦੇ ਨਹੀਂ ਹੈ। ਪਰ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਇਹ ਸਾਡਾ ਕਿੱਤਾ ਹੈ, ਅਸੀਂ ਰੋਟੀ ਇਹਦੇ ਤੋਂ ਖਾਣੀ ਹੈ, ਜੇ ਅਸੀਂ ਇਹ ਛੱਡਤਾ ਤੇ ਅਸੀਂ ਕੀ ਕਰਾਂਗੇ। ਬਾਅਦ ਦੇ ਵਿੱਚ ਗੋਲਡੀ ਬਰਾੜ ਕਹਿੰਦਾ ਹੈ ਅਸੀਂ ਮਾੜੇ ਨਹੀਂ ਸੀਗੇ, ਮਰਦਾ ਕੀ ਨਾ ਕਰਦਾ, ਜਦੋਂ ਫੁਕਰਿਆਂ ਨੇ ਨਸ਼ੇੜੀਆਂ ਨੇ ਮੇਰਾ ਘਰ ਫੂਕ ਕੇ ਰੱਖ ਦਿੱਤਾ, ਉਦੋਂ ਬਾਅਦ ਹੀ ਮੈਂ ਮਾੜਾ ਬਣਿਆ। ਪਹਿਲਾਂ ਮੈਂ ਬਹੁਤ ਚੰਗਾ ਹੁੰਦਾ ਸੀ, 40-40 ਘੰਟੇ ਮੈਂ ਟਰੱਕ ਚਲਾਉਂਦਾ ਸੀ, ਕਿਸੇ ਵੀ ਬੰਦੇ ਦਾ 1 ਰੁਪਈਆ ਨਹੀਂ ਕਦੇ ਰੱਖਿਆ। ਮੇਰੇ ਭਰਾ ਦੀ ਮੌਤ 12 ਅਕਤੂਬਰ 2020 ਦੇ ਵਿੱਚ ਹੁੰਦੀ ਹੈ, ਉਦੋਂ ਬਾਅਦ ਹੀ ਅਸੀਂ ਇਸ ਰਾਹ ਤੇ ਤੁਰੇ ਹਾਂ, ਉਦੋਂ ਬਾਅਦ ਚੰਗਾ ਮਾੜਾ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ।
ਮੈਂ ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਗਰੁੱਪ ਤੋਂ। ਮੈਂ ਇਹ ਆਡੀਓ ਸਿਰਫ ਇਸ ਕਰਕੇ ਪਾ ਰਿਹਾ ਕਿਉਂਕਿ ਮੈਨੂੰ ਉਹ ਲੋਕਾਂ ਤੇ ਅੱਜ ਤਰਸ ਆ ਰਿਹਾ ਜਿਨ੍ਹਾਂ ਨੇ ਨਾ ਧੁੱਪ ਵੇਖੀ, ਨਾ ਠੰਡ ਵੇਖੀ, ਨਾ ਮੀਂਹ ਵੇਖਿਆ। ਉਹਨਾਂ ਨੇ ਮੂਸੇਵਾਲਾ ਪਰਿਵਾਰ ਦੀ ਦਿਨ ਰਾਤ ਸਪੋਰਟ ਕੀਤੀ ਹੈ। ਠੀਕ ਹੈ, ਸਾਡੇ ਉਲਟ ਬੋਲੇ, ਚਲੋ ਕੋਈ ਨਹੀਂ ਬੋਲੇ ਆ, ਬਹੁਤ ਦੁਨੀਆ ਬੋਲਦੀ ਹੈ। ਸਾਡੇ ਕੰਮ ਵੀ ਇਦਾਂ ਦੇ ਨੇ, ਸਾਡੇ ਉਲਟ ਬੋਲਣਾ ਲੋਕਾਂ ਨੇ। ਅਸੀਂ ਮਾੜੇ ਆ, ਮਾੜੇ ਕੰਮ ਕਰਾਂਗੇ ਤਾਂ ਲੋਕਾਂ ਨੇ ਆਲੋਚਨਾ ਕਰਨੀ ਹੈ। ਠੀਕ ਹੈ, ਪਰ ਬਈ ਹੋਰ ਕੋਈ ਚਾਰਾ ਨਹੀਂ ਚੱਲਿਆ, ਮਰਦਾ ਕੀ ਨਹੀਂ ਕਰਦਾ ਬੰਦਾ। ਠੀਕ ਹੈ, ਜਦੋਂ ਆਪਦਾ ਘਰ ਲੋਕਾਂ ਨੇ, ਫੁਕਰਿਆਂ ਨੇ, ਨਸ਼ੇੜੀਆਂ ਨੇ ਬਿਨਾਂ ਗੱਲੋਂ ਫੂਕਤਾ ਨਾ ਅੱਗ ਲਾ ਕੇ, ਉਦੋਂ ਮਾੜੇ ਬਣੇ ਆ। ਉਦੋਂ ਪਹਿਲਾਂ ਚੰਗੇ ਹੀ ਸੀ, ਆਮ ਲੋਕਾਂ 'ਚ ਆਮ ਬਣ ਕੇ ਵਿਚਰਦੇ ਸੀ। 40-40 ਘੰਟੇ ਟਰੱਕ ਚਲਾਇਆ ਲਗਾਤਾਰ, ਕਿਸੇ ਬੰਦੇ ਦਾ ਕਦੇ ਰੁਪਈਏ ਦਾ ਹੱਕ ਨਹੀਂ ਮਾਰਿਆ। ਕੋਈ ਕਹਿ ਦੇਵੇ ਬੰਦਾ, ਮੇਰਾ ਭਰਾ 12 ਅਕਤੂਬਰ 2020 ਨੂੰ ਮਰਿਆ ਸੀ, ਉਦੋਂ ਪਹਿਲਾਂ ਕੋਈ ਕਹਿ ਦੇ ਗੋਲਡੀ ਬਰਾੜ ਨੇ ਕਿਸੇ ਦੀ ਪੰਜੀ ਵੀ ਦੇਣੀ ਹੈ ਜਾਂ ਕਦੇ ਕਿਸੇ ਦਾ ਹੱਕ ਮਾਰਿਆ। ਸੋਸ਼ਲ ਮੀਡੀਆ ਤੇ ਮੁੱਦਾ ਭਖਿਆ ਹੋਇਆ ਕਿ ਸਿੱਧੂ ਮੂਸੇਵਾਲਾ ਪੰਥਕ ਸੋਚ ਦਾ ਮਾਲਕ ਸੀ, ਉਹ ਪੰਜਾਬੀਆਂ ਨੂੰ ਜਾਂ ਸਿੱਖ ਕੌਮ ਨੂੰ ਇੱਕ ਚੰਗੀ ਗਾਈਡੈਂਸ ਦੇ ਰਿਹਾ ਸੀ, ਪਰ ਉਹਦਾ ਬਾਪੂ ਉਹਦੀ ਸੋਚ ਤੋਂ ਅਲੱਗ ਤੁਰਨ ਲੱਗ ਗਿਆ ਤੇ ਮਿਸਗਾਈਡ ਕਰ ਰਿਹਾ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ, ਤੇ ਕਾਂਗਰਸ ਦੀ ਸਿੱਖਾਂ ਦੀ ਖੂਨ ਪੀਣੀ ਪਾਰਟੀ ਦੀ ਸਪੋਰਟ ਗਲਤ ਕਰ ਰਿਹਾ। ਇੱਥੇ ਉਹ ਕੁਛ ਵੀ ਗਲਤ ਨਹੀਂ ਕਰ ਰਿਹਾ। ਆਪਦੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਦੇ ਮੁੰਡੇ ਦੀ ਸੋਚ ਤੋਂ ਉਲਟ ਜਾ ਕੇ ਉਹ ਗਲਤ ਕਰ ਰਿਹਾ, ਜੋ ਉਹਦੇ ਮੁੰਡੇ ਦੀ ਸੋਚ ਸੀ ਸਿੱਧੂ ਦੀ, ਉਹੀ ਇਹਦੇ ਪਿਓ ਦੀ ਸੋਚ ਹੈ। ਜਿਹੜੇ ਬੰਦੇ ਨੇ ਆਪਦੇ ਮੂੰਹੋਂ ਹੀ ਕਹਿਤਾ ਹੈ ਵੀ ਜਿੱਦਣ ਦੀ ਵੋਟ ਬਣੀ ਆ ਉੱਦੇ ਦਾ ਸਾਡੇ ਪਰਿਵਾਰ ਨੇ ਕਿਸੇ ਹੋਰ ਨੂੰ ਵੋਟ ਪਾਈ ਹੋਈ ਨਹੀਂ ਕਾਂਗਰਸ ਤੋਂ ਇਲਾਵਾ। ਉਹ ਚਿਰ 'ਚ 84 ਵੀ ਆ ਗਈ, ਬਾਕੀ ਵੀ ਸਾਰੇ ਦੌਰ ਲੰਘ ਗਏ, ਪਰ ਇਹ ਪਰਿਵਾਰ ਨੇ, ਉਹਦਾ ਪਿਓ ਆਪ ਮੂੰਹੋਂ ਕਹਿੰਦਾ ਵੀ ਅਸੀਂ ਕਾਂਗਰਸ ਤੋਂ ਇਲਾਵਾ ਕਦੇ ਕਿਸੇ ਹੋਰ ਨੂੰ ਵੋਟ ਨਹੀਂ ਪਾਈ। ਹਜੇ ਵੀ ਤੁਸੀਂ ਜੇ ਉਹਨਾਂ ਨੂੰ ਧੱਕੇ ਨਾਲ ਸ਼ਹੀਦ ਪਰਿਵਾਰ ਕਹਿਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਪਰ ਸ਼ਹੀਦਾਂ ਦੀ ਬੇਇੱਜ਼ਤੀ ਨਾ ਕਰੋ। ਜਿਨ੍ਹਾਂ ਨੇ ਵਾਕਈ ਆਪਣੇ ਤਨ ਮਨ ਤੇ ਹੰਢਾਈਆਂ ਨੇ, ਉਹਨਾਂ ਦੀ ਬੇਇੱਜ਼ਤੀ ਨਾ ਕਰੋ। ਇਹੋ ਜਿਹੇ ਬੰਦਿਆਂ ਨੂੰ ਉਹਨਾਂ ਦੇ ਬਰਾਬਰ ਨਾ ਪਾਓ। ਠੀਕ ਹੈ, ਬਹੁਤ ਫਰਕ ਹੁੰਦਾ ਲੱਖ ਤੇ ਕੱਖ 'ਚ। ਉਹੀ ਸਿੱਧੂ ਮੂਸੇਵਾਲੇ ਨੂੰ ਤੁਸੀਂ ਪੰਥਕ ਦੱਸ ਰਹੇ ਹੋ ਜਿਹਨੇ ਕਾਂਗਰਸ ਜੁਆਇਨ ਕੀਤੀ, ਕਾਂਗਰਸ ਨੇ ਇਲੈਕਸ਼ਨ ਲੜਿਆ, ਰਾਹੁਲ ਗਾਂਧੀ ਦੇ ਗੋਡੀ ਹੱਥ ਲਾ ਕੇ ਇਲੈਕਸ਼ਨ ਸ਼ੁਰੂ ਕੀਤੇ ਆ। ਉਹਦਾ ਜਿੱਦੇ ਦਫ਼ਤਰ ਦਾ ਉਦਘਾਟਨ ਸੀ, ਬੇਅੰਤ ਸਿੰਘ ਦਾ ਪੋਤਾ ਰਮਨੀਤ ਸਿੰਘ ਬਿੱਟੂ ਲੁਧਿਆਣਿਓਂ ਚੱਲ ਕੇ ਮਾਨਸੇ ਆਇਆ ਤੇ ਉਹਦੇ ਦਫ਼ਤਰ ਦਾ ਰੀਬਨ ਕੱਟ ਕੇ ਗਿਆ ਸੀ। ਤੁਹਾਨੂੰ ਫੋਟੋਆਂ ਅੱਜ ਵੀ ਸਿੱਧੂ ਦੇ ਪੇਜਾਂ ਤੇ ਮਿਲ ਜਾਣਗੀਆਂ। ਇਹ ਉਹੀ ਸਿੱਧੂ ਆ ਜਿਹੜਾ ਉਮਰਾ ਨੰਗਲ ਨੂੰ ਜਾ ਕੇ ਉੱਥੇ ਉਮਰਾ ਨੰਗਲ ਪਿੰਡ ਚ ਆਂਦਾ ਸੀ ਵੀ ਉਮਰਾ ਨੰਗਲ ਸਾਹਿਬ, ਖਾੜੇ ਤੁਸੀਂ ਬਹੁਤ ਲਵਾਏ ਹੋਣੇ ਆ, ਪਰ ਜਿਹੜਾ ਖਾੜਾ ਅੱਜ ਮੈਂ ਤੁਹਾਡੇ ਕਰਕੇ ਲਾਉਂਗਾ ਇਹ ਦੁਨੀਆ ਯਾਦ ਰੱਖੂਗੀ। ਤੇ ਉੱਥੇ ਸ਼ਰਾਬ ਪੀ ਕੇ ਇਹ ਉਮਰਾ ਨੰਗਲ ਨਾਲ ਜੱਫੀਆਂ ਪਾ ਪਾ ਸਟੇਜਾਂ ਤੇ ਨੱਚਦਾ ਸੀ। ਉਹ ਵੀਡੀਓ ਹਜੇ ਤੱਕ YouTube ਤੇ ਹੈਗੀਆਂ। ਇਹ ਉਮਰਾ ਨੰਗਲ ਪਰਿਵਾਰ ਉਹੀ ਹੈ ਜਿਹਨੇ ਤਿੰਨ ਪੀੜ੍ਹੀਆਂ ਤੋਂ ਸਿੱਖਾਂ ਦਾ ਖੂਨ ਪੀਤਾ। ਇਹਨੂੰ ਤੁਸੀਂ ਸ਼ਹੀਦ ਕਿਵੇਂ ਕਹਿ ਸਕਦੇ ਹੋ? ਇਹ 29 ਮਈ 2022 ਨੂੰ ਮਰਿਆ।
ਠੀਕ ਹੈ, ਇਹਨੇ ਸ਼ੋਅ ਅਨਾਉਂਸ ਕੀਤਾ ਹੋਇਆ ਸੀ 5 ਜੂਨ ਦਾ। ਆਪਦੇ ਮਰਨ ਤੋਂ 6-7 ਦਿਨ ਬਾਅਦ ਇਹਦਾ 5 ਜੂਨ ਨੂੰ ਸ਼ੋਅ ਸੀਗਾ ਦਿੱਲੀ 'ਚ। ਠੀਕ ਹੈ, 5 ਜੂਨ ਨੂੰ ਕੀ ਹੁੰਦਾ ਯਾਦ ਹੈ? ਘੱਲੂਘਾਰਾ, ਆਪਰੇਸ਼ਨ ਬਲੂ ਸਟਾਰ ਦੀ ਬਰਸੀ ਹੁੰਦੀ ਹੈ ਉਦੋਂ। ਭਿੰਡਰਾਂ ਵਾਲੇ ਸੰਤ ਪੂਰੇ ਹੋਏ, 6-7 ਹਜ਼ਾਰ ਨਿਹੱਥੇ ਨਿਰਦੋਸ਼ ਮੁੰਡੇ, ਕੁੜੀਆਂ, ਬੱਚਿਆਂ ਨੂੰ, ਨਿਹੱਥਿਆਂ ਨੂੰ ਮਾਰਿਆ ਗਿਆ। ਉਸ ਦਿਨ ਆਪਣੇ ਕਿਸੇ ਕਿਸੇ ਜਵਾਕ ਦਾ ਕੋਈ ਜਨਮ ਦਿਨ ਵੀ ਹੋਵੇ ਨਾ, ਤੇ ਕਹਿੰਦੇ ਆ ਬਈ ਅਗਲੇ ਹਫਤੇ ਮਨਾਵਾਂਗੇ ਯਾਰ, ਆਹ ਹਫਤੇ ਨਾ ਖਾਂਦੇ ਪੀਂਦੇ ਜਾਂ ਵਧੀਆ ਨਹੀਂ ਲੱਗਦੇ ਜਾਂ ਕੋਈ ਨਾਚ ਗਾਣਾ ਕਰਦੇ। ਬਹੁਤ ਭਾਰੀ ਦਿਨ ਨੇ ਕੌਮ ਤੇ। ਇਸ ਬੰਦੇ ਨੇ 5 ਜੂਨ ਦਾ ਸ਼ੋਅ ਅਨਾਉਂਸ ਕੀਤਾ ਹੋਇਆ ਸੀ। ਇਹਦਾ ਸ਼ੋਅ ਨਹੀਂ ਸੀ, ਕਨਸਰਟ ਸੀ ਬਹੁਤ ਵੱਡਾ, ਬਹੁਤ ਵੱਡੇ ਲੈਵਲ ਦਾ। ਹਜ਼ਾਰਾਂ 'ਚ ਉਹਦੀਆਂ ਟਿਕਟਾਂ ਸੀ ਜੋ ਸੋਲਡ ਆਊਟ ਸੀਗੀਆਂ ਆਲਰੇਡੀ। 29 ਤਰੀਕ ਨੂੰ ਇਹ ਮਰਿਆ, ਉਦੋਂ ਤੱਕ ਉਹ ਫੁੱਲ ਸੋਲਡ ਆਊਟ ਸ਼ੋਅ ਸੀ। ਇਹਦੀ ਸੋਸ਼ਲ ਮੀਡੀਆ ਤੋਂ ਪੋਸਟ ਹੋਈ ਸੀਗੀ ਲਾਸਟ ਵੀ ਸ਼ੋਅ ਸੋਲਡ ਆਊਟ ਆ। ਇਹਨੂੰ ਕਾਹਲੀ ਨਾਲ ਮਾਰਨ ਦਾ ਵੀ ਸਾਡਾ ਇੱਕ ਇਹ ਵੀ ਕਾਰਨ ਸੀਗਾ, ਕਿਉਂਕਿ ਇਹਨੇ ਉਦੋਂ ਬਾਅਦ ਚੋਂ ਸ਼ੋਅ ਕਰਕੇ ਵਰਲਡ ਟੂਰ ਤੇ ਚਲੇ ਜਾਣਾ ਸੀ। ਮੈਨੂੰ ਐ ਸੀ ਪਤਾ ਨਹੀਂ ਕਦੋਂ ਹੱਥ ਆਉਣਾ ਇਹਨੇ, ਕਦੋਂ ਨਹੀਂ ਆਉਣਾ। ਠੀਕ ਹੈ, ਨਾਲੇ ਇਹਨੂੰ ਅਸੀਂ ਸ਼ੋਅ ਨਹੀਂ ਸੀ ਲਾਉਣਾ ਚਾਹੁੰਦੇ। ਉਹ ਜੇ ਸ਼ੋਅ ਲੱਗ ਜਾਂਦਾ 5 ਜੂਨ ਨੂੰ ਦਿੱਲੀ ਜਾ ਕੇ, ਪੱਗ ਬੰਨਣ ਵਾਲਾ ਮੁੰਡਾ 5 ਜੂਨ ਨੂੰ, ਜੋ ਕਾਂਗਰਸ ਦਾ ਬੰਦਾ ਹੋਵੇ, ਕਾਂਗਰਸ ਨੇ ਇਲੈਕਸ਼ਨ ਲੜਿਆ ਹੋਵੇ ਕੁਝ ਟਾਈਮ ਪਹਿਲਾਂ, ਉਹ 5 ਜੂਨ ਨੂੰ ਦਿੱਲੀ ਜਾ ਕੇ ਸ਼ੋਅ ਲਾਵੇ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ, ਬਹੁਤੇ ਵਿੱਚੋਂ ਜਿਹੜੇ ਸਿੱਖ ਹੋਣੇ ਸੀ, ਉਹ ਸ਼ਰਾਬ ਪੀ ਕੇ ਉੱਥੇ ਨੱਚਣ। ਠੀਕ ਹੈ, ਏਦੂ ਵੱਡੀ ਕੌਮ ਵਾਸਤੇ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ ਹੋ ਸਕਦੀ ਸੀ। ਤੁਹਾਨੂੰ ਲੱਗਦਾ ਵੀ ਇਹ ਕੋਇਨਸੀਡੈਂਸ ਸੀ? ਤੁਹਾਨੂੰ ਲੱਗਦਾ ਕਾਂਗਰਸ ਦੀ ਇਹ 'ਚ ਕੋਈ ਹੈ ਨਹੀਂ ਸੀ ਸਟ੍ਰੈਟਜੀ ਵੀ 5 ਜੂਨ ਨੂੰ ਸ਼ੋਅ ਕਿਉਂ ਲਵਾਉਣਾ, ਸਾਰਾ ਸਾਲ ਪਿਆ? ਲੋਕਾਂ ਨੇ ਇਹਦਾ ਵਿਰੋਧ ਵੀ ਕੀਤਾ ਸੀ ਉਹ ਚੀਜ਼ ਦਾ। ਇਹ ਨਹੀਂ ਕੋਈ ਵੀ ਇਹਨੇ ਅਣਜਾਣੇ 'ਚ ਸ਼ੋਅ ਅਨਾਉਂਸ ਕਰਤਾ ਤੇ ਇਹਨੂੰ ਪਤਾ ਨਹੀਂ ਸੀ। ਜਦੋਂ ਇਹਨੇ ਡੇਟ ਅਨਾਉਂਸ ਕੀਤੀ, ਉਦੋਂ ਬਾਅਦ 'ਚ ਬਹੁਤ ਇਹਦਾ ਸੋਸ਼ਲ ਮੀਡੀਆ ਤੇ ਵਿਰੋਧ ਹੋਇਆ ਉਹਨਾਂ ਦਿਨਾਂ 'ਚ ਕਿ ਭਾਈ ਇਹਨਾਂ ਦਿਨਾਂ 'ਚ ਸ਼ੋਅ ਨਾ ਲਾ ਤੂੰ, ਇਹ ਤੂੰ ਗਲਤ ਕਰ ਰਿਹਾ। ਇਹਨੇ ਬਾਅਦ 'ਚ ਲਾਈਵ ਹੋ ਕੇ ਜਵਾਬ ਦਿੱਤਾ ਸੀ ਵੀ ਸਾਡਾ ਤਾਂ ਇਹ ਕਿੱਤਾ ਹੈ, ਅਸੀਂ ਕੀ ਕਰੀਏ, ਅਸੀਂ ਰੋਟੀ ਨਹੀਂ ਖਾਣੀ, ਭੁੱਖੇ ਮਰ ਜਾਈਏ। ਮਹਾਰਾਜ ਤੋਂ ਡਰਨਾ ਚਾਹੀਦਾ ਸੀ ਉਹਨੂੰ, ਇਹਦੀ ਮੌਤ ਵੀ ਸ਼ਾਇਦ ਤਾਂ ਹੀ ਆਈ ਹੈ। ਫਿਰ ਤੁਸੀਂ ਕਹਿੰਦੇ ਹੋ ਇਹਨੇ ਪੰਥਕ ਗਾਣੇ ਗਾਏ। ਠੀਕ ਹੈ, ਪੰਥਕ ਸੋਚ ਵਾਲਾ ਸੀ ਇਹ, ਇਹਨੇ ਸ਼ਹੀਦਾਂ ਦੇ ਨਾਮ ਲਏ ਗਾਣਿਆਂ 'ਚ। ਠੀਕ ਹੈ, ਕਦੋਂ ਲਏ ਬਈ? SYL 'ਚ ਲਿਆ। SYL ਕਦੋਂ ਆਇਆ ਗਾਣਾ? ਜਦੋਂ ਸਿੱਧੂ ਮਰ ਗਿਆ ਉਦੋਂ ਬਾਅਦ 'ਚ। ਮੈਂ ਇਹ ਵੀ ਕਹਿ ਦਿੰਦਾ, SYL ਇਹਨੇ ਗਾਇਆ ਵੀ ਨਹੀਂ ਹੋਣਾ। ਗਾਣੇ ਵੀ ਉਹ ਸਾਰੇ ਅੱਜ ਕੱਲ੍ਹ ਜੋ ਟੈਕਨੋਲੋਜੀ ਚੱਲ ਰਹੀ ਹੈ, ਜੋ ਲੋਕ ਇਸ ਲਾਈਨ ਨਾਲ ਜੁੜੇ ਹੋਏ ਨੇ, ਸਿੰਗਿੰਗ ਲਾਈਨ ਨਾਲ, ਉਹਨਾਂ ਨੂੰ ਪਤਾ ਵੀ ਅੱਜ ਕੱਲ੍ਹ ਕੋਈ ਵੀ ਆਵਾਜ਼ ਦਾ ਗਾਣਾ ਕੁਝ ਘੰਟਿਆਂ ਦੇ ਵਿੱਚ ਤਿਆਰ ਹੋ ਜਾਂਦਾ, ਚਾਹੇ ਉਹ ਬੰਦਾ ਆਪ ਗਾਵੇ ਚਾਹੇ ਨਾ ਗਾਵੇ। ਅੱਜ ਕੱਲ੍ਹ ਸੌਫਟਵੇਅਰਸ ਇੱਦਾਂ ਦੇ ਨੇ ਵੀ ਕਿਸੇ ਦੀ ਵੀ ਆਵਾਜ਼ ਤੁਸੀਂ ਕੋਈ ਵੀ ਚੀਜ਼ ਗਵਾ ਸਕਦੇ ਹੋ। ਭਿੰਡਰਾਂ ਵਾਲੇ ਸੰਤਾਂ ਦੀ ਆਪਾਂ ਕਹਿੰਦੇ ਹਾਂ ਇਹਦੇ ਹੱਥ 'ਤੇ ਟੈਟੂ ਬਣਿਆ ਸੀ, ਕਿੱਥੇ ਫੋਟੋ ਵੇਖ ਲਈ ਤੁਸੀਂ ਭਿੰਡਰਾਂ ਵਾਲੇ ਸੰਤਾਂ ਦੀ ਟੈਟੂ ਬਣੇ ਦੀ ਇਹਦੇ ਹੱਥ 'ਚ? ਸਭ ਅਫਵਾਹਾਂ ਨੇ ਇਹ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ, ਲੋਕਾਂ ਤੋਂ ਸਿੰਪਥੀ ਲੈਣ ਵਾਸਤੇ ਇਹ ਚੀਜ਼ਾਂ ਘੜੀਆਂ ਨੇ। ਇਹ ਨੈਰੇਟਿਵ ਬਣਾਤਾ ਵੀ ਇਹ ਤਾਂ ਬੜਾ ਬਈ ਪੰਥਕ ਸੋਚ ਦਾ ਮਾਲਕ ਸੀ। ਪਰ ਸਿੱਧੂ ਦੇ ਮਰਨ ਦਾ ਰੀਜ਼ਨ ਕੋਈ ਪੋਲੀਟੀਕਲ ਰੀਜ਼ਨ ਨਹੀਂ ਸੀਗਾ। ਠੀਕ ਹੈ, ਐਡੀ ਕੋਈ ਇਹ ਤੋਹਫ ਨਹੀਂ ਸੀਗੀ ਵੀ ਸੈਂਟਰ ਗੌਰਮੈਂਟ ਨੂੰ ਇਹਦੀ ਫਿਕਰ ਪੈ ਗਈ ਸੀਗੀ ਵੀ ਸਿੱਧੂ ਬਹੁਤ ਜਾਗਰੂਕ ਸੋਚ ਵਾਲਾ ਆ ਗਿਆ ਜਾਂ ਇੱਦਾਂ ਜਿੱਦਾਂ। ਇਹੋ ਜਿਹੇ ਲੋਕ ਤਾਂ ਉਹਨਾਂ ਨੂੰ ਚਾਹੀਦੇ ਹੁੰਦੇ ਆ ਜਿਹੜੇ ਪਾਵਰ ਲਈ ਜਾਂ ਪੈਸੇ ਲਈ ਜਿੱਧਰ ਨੂੰ ਮਰਜ਼ੀ ਤੁਰ ਪੈਣ, ਉਹਨਾਂ ਨੂੰ ਐਡਾ ਕੋਈ ਫਰਕ ਨਹੀਂ। ਜਿਹੜਾ ਗਾਂਧੀ ਨਾਲ ਤੁਰ ਸਕਦਾ ਨਾ, ਉਹਨੂੰ ਬੀਜੇਪੀ ਨਾਲ ਤੁਰਨ ਨੂੰ ਐਡਾ ਕੋਈ ਚੱਕਰ ਹੈ ਨਹੀਂਗਾ।